ਸਾਰੀਆਂ ਕਲਾਂ ਦਾ ਸਮਰੱਥ ਹੈ ਮਹਾਰਾਜ। ਜਿਹਦੇ ਤੇ ਕਿਰਪਾ ਕਰਦਾ, ਕੋਈ ਨਾ ਕੋਈ ਗੁਣ ਬਖਸ਼ ਦਿੰਦਾ। ਜਿਹਦੇ ਕੋਲ ਸਾਰੇ ਗੁਣ ਹੋਣ, ਇੱਥੇ ਆਪਾਂ ਦੁਨੀਆ ਤੇ ਵੇਖਦੇ ਆਂ, ਕਿਸੇ ਨੂੰ ਲੱਕੜੀ ਦਾ ਕੰਮ ਆਉਂਦਾ, ਜਦੋਂ ਕੋਈ ਉਹਦਾ ਚੇਲਾ ਬਣ ਜਾਂਦਾ ਜਾ ਕੇ, ਉਹ ਹੌਲੀ ਹੌਲੀ ਉਹਨੂੰ ਲੱਕੜ ਦਾ ਕੰਮ ਸਿਖਾ ਦਿੰਦਾ। ਕਿਸੇ ਨੂੰ ਡਰਾਈਵਰੀ ਆਉਂਦੀ ਹੈ, ਉਹਦੇ ਨਾਲ ਟਰੱਕ ਤੇ ਚੜ੍ਹ ਜਾਂਦਾ, ਕਲੀਨਰ ਬਣ ਜਾਂਦਾ, ਹੌਲੀ ਹੌਲੀ ਟਰੱਕ ਚਲਾਉਣਾ ਸਿਖਾ ਦਿੰਦਾ ਉਹਨੂੰ। ਕਿਸੇ ਨੂੰ ਇੱਟਾਂ ਲਾਉਣੀਆਂ ਆਉਂਦੀਆਂ, ਰਾਜਗਿਰੀ ਦਾ ਕੰਮ ਆਉਂਦਾ ਹੈ, ਹੌਲੀ ਹੌਲੀ ਰਾਜਗਿਰੀ ਸਿਖਾ ਦਿੰਦਾ ਅੱਗੇ। ਕੋਈ ਪਾਠੀ ਹੈ, ਕੋਈ ਕੀਰਤਨੀ ਹੈ, ਜਿਹੜੇ ਉਹਦੇ ਕੋਲ ਆਉਂਦੇ ਨੇ, ਉਹੋ ਜਿਹੇ ਗੁਣ ਸਿਖਾ ਦਿੰਦਾ। ਸਤਿਗੁਰੂ ਸਾਡਾ ਸਾਰੇ ਗੁਣਾਂ ਦਾ ਦਾਤਾ ਹੈ, ਸਾਰੇ ਗੁਣਾਂ ਦਾ। ਉਹ ਸਾਰੇ ਗੁਣਾਂ ਦਾ ਦਾਤਾ, ਉਹ ਜਿਹਦੇ ਤੇ ਕਿਰਪਾ ਕਰਦਾ ਹੈ, ਜਿਹੋ ਜਿਹਾ ਚਾਹੇ ਉਹੋ ਜਿਹਾ ਹੀ ਗੁਣ ਦੇ ਦਿੰਦਾ ਅਗਲੇ ਨੂੰ। ਰੂਹਾਨੀਅਤ ਦੇ ਗੁਣ। ਬਾਬਾ ਬੰਦਾ ਸਿੰਘ ਬਹਾਦਰ ਇੱਕ ਸਾਧੂ ਨੂੰ ਐਡਾ ਵੱਡਾ ਸਿਪਾਹੀ ਬਣਾ ਦਿੱਤਾ, ਐਡਾ ਵੱਡਾ ਸਿਪਾਹੀ ਜਿਹਨੇ ਸੂਬੇ ਵਜੀਦ ਖਾਨ ਨੂੰ ਪੁੱਠਾ ਟੰਗ ਕੇ ਜੰਡ ਦੇ ਨਾਲ ਮਾਰਿਆ।
ਸਤਿ ਸ੍ਰੀ ਅਕਾਲ।
ਸਢੌਰਾ, ਸੋਧਿਆ, ਸੋਨੀਪਤ, ਸਮਾਣਾ, ਸਰਹੰਦ ਤੇ 5-6 ਸਾਲਾਂ ਵਾਸਤੇ ਜੋ 800 ਸਾਲਾਂ ਤੋਂ ਮੁਗਲਾਂ ਦਾ ਝੰਡਾ ਝੂਲਦਾ ਆ ਰਿਹਾ ਸੀ ਨਾ, ਇੱਕ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਮੁਗਲਾਂ ਦਾ ਝੰਡਾ ਨੀਵਾਂ ਕਰ ਦਿੱਤਾ, ਝੁਕਾ ਦਿੱਤਾ। 6-7 ਸਾਲਾਂ ਵਾਸਤੇ ਉਹਨਾਂ ਦਾ ਝੰਡਾ ਝੁਕਾ ਦਿੱਤਾ। ਕਿਹਨੇ? ਇੱਕ ਸਾਧੂ ਨੇ, ਜਿਹੜਾ ਗੋਦਾਵਰੀ ਦੇ ਕੰਢੇ ਤੇ ਬੈਠਾ, ਰਿੱਧੀਆਂ ਸਿੱਧੀਆਂ ਦਾ ਮਾਲਕ, ਆਏ ਗਏ ਸਾਧੂ ਨੂੰ ਆਪਣੇ ਮੰਜੇ ਦੇ ਉੱਤੋਂ ਹੀ ਸੁੱਟ ਦਿੰਦਾ ਹੁੰਦਾ ਸੀ। ਮਹਾਰਾਜ ਨੇ ਐਸੀ ਕਿਰਪਾ ਕੀਤੀ, ਉਹਨੂੰ ਐਡਾ ਵੱਡਾ ਬਲੀ ਯੋਧਾ ਬਣਾ ਦਿੱਤਾ। ਇੱਕ ਚੜ੍ਹ ਕੇ ਆਇਆ ਯੋਧਾ ਸੈਦ ਖਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨ ਵਾਸਤੇ ਔਰੰਗਜ਼ੇਬ ਦੇ ਹੁਕਮ ਦੇ ਨਾਲ। ਸਤਿਗੁਰਾਂ ਨੇ ਐਸੀ ਨਜ਼ਰ ਮਾਰੀ, ਉਹਨੂੰ ਸਾਧੂ ਬਣਾ ਕੇ ਕਾਂਗੜੇ ਦੇ ਪਹਾੜਾਂ ਵੱਲ ਨੂੰ ਚਾੜ੍ਹ ਦਿੱਤਾ। ਬਾਦਸ਼ਾਹ ਦਰਵੇਸ਼, ਭਾਵ ਕਿਸੇ ਨੂੰ ਬਾਦਸ਼ਾਹ ਬਣਾ ਦੇਣ, ਕਿਸੇ ਨੂੰ ਦਰਵੇਸ਼ ਬਣਾ ਦੇਣ। ਬਾਣੀ ਕਹਿੰਦੀ, ਗੁਰ ਪੂਰਾ ਅਖਿਓ ਜਾਂ ਕਾ ਮੰਤਰ। ਸਮਰੱਥ ਗੁਰੂ ਹੈ, ਅੱਖਿਓ ਜਾਂ ਕਾ ਮੰਤਰ, ਉਹਦਾ ਗੁਰ ਮੰਤਰ ਇਹੋ ਜਿਹਾ, ਅੰਮ੍ਰਿਤ ਦ੍ਰਿਸ਼ਟ ਪੇਖਿਓ ਹੋਏ ਸੰਤ। ਉਹਦੀ ਦ੍ਰਿਸ਼ਟੀ ਦੇ ਵਿੱਚ ਇੰਨਾ ਅੰਮ੍ਰਿਤ ਹੈ, ਕਹਿੰਦੇ ਜਿਹਦੇ ਵੱਲ ਨਜ਼ਰ ਭਰ ਕੇ ਤੱਕ ਲਵੇ, ਵੇਖ ਲਵੇ, ਉਹਨੂੰ ਹੀ ਸੰਤ ਬਣਾ ਦਿੰਦਾ। ਅੰਮ੍ਰਿਤ ਦ੍ਰਿਸ਼ਟ ਪੇਖਿਓ
ਹੋਏ ਸੰਤ।
ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਵੇਖਣ ਦੇ ਨਾਲ ਹੀ, ਨਜ਼ਰ ਮਾਰਨ ਦੇ ਨਾਲ ਹੀ ਕਹਿੰਦੇ ਉਹ ਸਾਧੂ ਸੰਤ ਬਣ ਜਾਂਦਾ। ਹੁਣ ਇਤਿਹਾਸਕਾਰ ਕਹਿੰਦਾ ਵੀ ਮੈਂ ਕੀ ਸਿਫਤ ਲਿਖਾਂ।